ਸਤਿ ਸ਼੍ਰੀ ਅਕਾਲ, ਜੁੜੇ ਹੋ Punjab Haryana live ਦੇ ਨਾਲ, ਤਾਂ ਮੈਂ ਹਾਂ ਤੁਹਾਡਾ ਦੋਸਤ ਸਚਿਨ। ਇਸ ਟਾਈਮ ਮਲੋਟ ਦੇ ਪਿੰਡ ਰਾਮਨਗਰ ਦੇ ਵਿੱਚ ਖੜਾ ਹੋਇਆ, ਜਿੱਥੇ ਕਿ ਆ ਸਕੂਲਾਂ ਦੀਆਂ ਪਿੰਡਾਂ ਦੀਆਂ ਧੜੇਬਾਜ਼ੀਆਂ ਹੁਣ ਸਕੂਲਾਂ ਦੇ ਵਿੱਚ ਵੀ ਪਹੁੰਚੀਆਂ ਨੇ। ਆਖਿਰਕਾਰ ਮਾਮਲਾ ਮਲੋਟ ਦੇ ਸਕੂਲ ਦਾ ਹੈ, ਮਲੋਟ ਦੇ ਪਿੰਡ ਦੇ ਸਕੂਲ ਦਾ ਹੈ, ਜਿੱਥੇ ਕਿ ਅਹ ਕਹਿ ਸਕਦੇ ਹਾਂ ਕਿ ਧੜੇਬਾਜ਼ੀਆਂ, ਰਾਜਨੀਤੀਆਂ ਜਿਹੜੀਆਂ ਸਕੂਲਾਂ ਦੇ ਵਿੱਚ ਐਂਟਰ ਹੋਈਆਂ ਨੇ। ਤਾਂ ਉਸ ਤੋਂ ਬਾਅਦ ਹੁਣ ਇਹ ਲੱਗ ਰਿਹਾ ਕਿ ਜਿਹੜਾ ਬੱਚਿਆਂ ਦਾ ਫਿਊਚਰ ਸੀ ਉਹ ਕਿਤੇ ਨਾ ਕਿਤੇ ਮਾਪੇ ਨੇ ਉਹ ਬੱਚਿਆਂ ਨੂੰ ਪੜ੍ਹਨ ਲਈ ਭੇਜਦੇ ਨੇ, ਲੇਕਿਨ ਉੱਥੇ ਹੀ ਸਕੂਲ ਦੇ ਵਿੱਚ ਜਿਹੜੇ ਮਾਪੇ ਨੇ ਬੱਚਿਆਂ ਨੂੰ ਪੜ੍ਹਨ ਲਈ ਭੇਜਦੇ, ਦੂਜੇ ਪਾਸੇ ਉੱਥੇ ਸਕੂਲ ਦੀਆਂ ਕਮੇਟੀਆਂ ਦੇ ਵਾਸਤੇ ਚਾਹੇ ਪਿੰਡ ਦੇ ਰਾਜਨੀਤੀ ਧੜੇ ਹੋਣ, ਉਹ ਆਪਸ ਦੀ ਲੜਾਈ ਹੈ ਜਿਹੜੀ ਉਹ ਬਰਕਰਾਰ ਰੱਖਦੇ ਨਜ਼ਰ ਆਏ ਨੇ। ਤਾਂ ਅੱਜ ਇਹੋ ਜਿਹਾ ਮਾਮਲਾ ਪਿੰਡ ਰਾਮਨਗਰ ਦੇ ਵਿੱਚ ਹੋਇਆ, ਜਿੱਥੇ ਕਿ ਸਕੂਲ ਦੀ ਕਮੇਟੀ ਹੈ ਜਿਹੜੀ ਬਣਨੀ ਸੀ, ਜਿਹਦੇ ਵਿੱਚ ਜੇ ਆਪਾਂ ਉਸ ਦਾ ਐਕਟ ਪੜ੍ਹਿਆ ਜਾਵੇ ਤਾਂ ਐਕਟ ਦੇ ਵਿੱਚ ਸਾਫ਼ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਕਿ ਪਚੱਤਰ ਪਰਸੈਂਟ ਜਿਹੜੀ ਹੈ ਕਮੇਟੀ ਦੇ ਮੈਂਬਰ ਨੇ ਉਹ ਸਕੂਲ ਦੇ ਵਿਦਿਆਰਥੀਆਂ ਦੇ ਮਾਪੇ ਹੋਣਗੇ, ਤੇ ਜਿਹੜੇ ਪੱਚੀ ਪਰਸੈਂਟ ਐਜੂਕੇਸ਼ਨਲ ਜਿਹੜੇ ਲੋਕ ਰਿਟਾਇਰ ਹੋ ਚੁੱਕੇ ਨੇ ਸਰਕਾਰੀ ਨੌਕਰੀਆਂ ਤੋਂ, ਜਿਹੜੇ ਸਿੱਖਿਆ ਦੇ ਨਾਲ ਜੁੜੇ ਹੋਏ, ਸਿੱਖਿਆ ਦੇ ਖੇਤਰ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਉਸ ਪੱਚੀ ਪਰਸੈਂਟ ਦੇ ਵਿੱਚ ਰਹਿਣਗੇ, ਕਿਉਂਕਿ ਸਕੂਲ ਨੂੰ ਅਪਗ੍ਰੇਡ ਜਾਂ ਪੜ੍ਹਾਈ ਨੂੰ ਕਿੱਦਾਂ ਬਰਕਰਾਰ ਰੱਖਣਾ। ਤਾਂ ਉਸੇ ਮਾਮਲੇ ਨੂੰ ਲੈ ਕੇ ਅੱਜ ਹੱਥਾਪਾਈ ਤੀਕਰ ਕੰਮ ਹੋਇਆ। ਤਾਂ ਵਧਦੇ ਕਈ ਗੰਭੀਰ ਆਰੋਪ ਨੇ ਸਰਪੰਚ ਅਤੇ ਹੋਰ ਵੀ ਕੁਝ ਲੋਕਾਂ ਦੇ ਲੱਗੇ ਨੇ। ਹੁਣ ਜਾਣਦੇ ਹਾਂ ਦੋਨੇ ਪੱਖਾਂ ਦਾ ਕੀ ਕਹਿਣਾ ਹੈ ਅਤੇ ਉਸ ਤੋਂ ਬਾਅਦ ਕੀ ਕੀ ਸੱਚ ਹੈ ਜਾਂ ਕੀ ਝੂਠ, ਇਹ ਆਉਣ ਵਾਲਾ ਸਮਾਂ ਦੱਸੇਗਾ।
ਕੀ ਨਾਮ ਹੈ ਵੀਰ ਤੇਰਾ, ਕਿੱਥੋਂ ਦਾ ਰਹਿਣ ਵਾਲਾ ਹੈ?
ਬਾਈ ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ, ਪਿੰਡ ਰਾਮਨਗਰ ਦਾ ਰਹਿਣ ਵਾਲਾ ਜੀ ਮੈਂ।
ਹੂੰ ਹੂੰ
ਇੱਥੇ ਸਕੂਲ 'ਚ ਹੀ ਕਮੇਟੀ ਸੀ, ਮੇਰਾ ਬੇਟਾ ਪੜ੍ਹਦਾ ਜੀ ਇੱਥੇ।
ਜੀ।
ਮੈਨੂੰ ਕਮੇਟੀ ਬਾਰੇ ਬੁਲਾਇਆ ਸੀਗਾ ਜੀ, ਮੇਰਾ ਮੈਂਬਰ ਦੇ ਨਾਂ ਆਇਆ ਸੀਗਾ ਜੀ।
ਜੀ।
ਅਤੇ ਉਹ ਸਰਪੰਚ ਨੇ ਆ ਕੇ ਜੀ ਧੱਕਾਸ਼ਾਹੀ ਕੀਤੀ। ਉਹਨੇ ਜਦੋਂ ਮੇਰਾ ਨਾਂ ਸੁਣਿਆ, ਉਹਨੇ ਪਹਿਲਾਂ ਤਾਂ ਕਾਪੀ 'ਤੇ ਕਾਂਟਾ ਮਾਰਤਾ ਜੀ।
ਹਾਂ।
ਠੀਕ ਹੈ ਜੀ। ਭਿੰਦਰ ਨੇ ਆ ਕੇ ਜਦੋਂ ਕਾਂਟਾ ਮਾਰ ਕੇ ਉਹ ਕਹਿੰਦਾ ਵੀ ਇਹਦਾ ਨਹੀਂ ਨਾਂ ਚੜਾਉਣਾ ਗਾ। ਠੀਕ ਹੈ।
ਹਾਂ।
ਉਹਦੇ ਮੁੰਡੇ ਨੇ ਬਾਅਦ 'ਚੋਂ ਜੀ ਫਤਿਹ ਨੇ, ਉਹਨੇ ਗਾਲ ਕੱਢੀ ਮੈਨੂੰ, ਕਹਿੰਦਾ ਵੀ ਇਸ ਤਰ੍ਹਾਂ ਕਰਕੇ ਵੀ ਇਹਨੂੰ ਨਹੀਂ ਰੱਖਣਾ, ਦੋ ਮਾਰੋ ਥੱਪੜੇ ਭੈਣ ਚੋਦ ਦੇ, ਕੱਢ ਦਿਓ ਉਹਨੂੰ ਬਾਹਰ।
ਹਾਂ।
ਠੀਕ ਹੈ ਜੀ। ਆਹ ਗੱਲ ਹੋਈ। ਇਹਨਾਂ ਨੇ ਬਾਅਦ 'ਚੋਂ ਦੋ ਮੁੰਡੇ ਸੀਗੇ ਜੀ, ਇੱਕ ਲੱਖੂ ਅਤੇ ਜੱਜ, ਉਹਨਾਂ ਨੇ ਮੇਰੀਆਂ ਬਾਹਾਂ ਫੜੀਆਂ, ਭਿੰਦਰ ਨੇ ਅਤੇ ਭਿੰਦਰ ਦੇ ਮੁੰਡੇ ਨੇ ਮੇਰੇ ਮਾਰੇ ਆ ਜੀ। ਠੀਕ ਹੈ।
ਹੂੰ।
ਉਹਨਾਂ ਨੇ ਕੱਪੜੇ ਮਾਰੇ। ਬਾਕੀ ਇਹ ਕਹਿੰਦੇ ਜੀ ਭਿੰਦਰ ਦੇ ਭਿੰਦਰ ਦਾ ਮੁੰਡਾ ਕਹਿੰਦਾ ਕਹਿੰਦੇ ਵੀ ਇੱਥੇ ਮਜ਼੍ਹਬੀ ਨਹੀਂ ਕੋਈ ਵੜਨ ਦੇਣਾ ਅਸੀਂ। ਕਹਿੰਦੇ ਪਹਿਲਾਂ ਤੁਸੀਂ ਚੇਅਰਮੈਨ ਨਹੀਂ ਕਰਦੇ ਤੇ ਅਸੀਂ ਕਰਾਂਗੇ, ਕਹਿੰਦਾ ਹੋਰ ਨਹੀਂ ਕਿਸੇ ਨੂੰ ਕਰਨ ਦੇਣਾ।
ਹੂੰ।
ਬਾਕੀ ਉਹ ਤੋਂ ਬਾਅਦ ਮੇਰੇ ਬ੍ਰਦਰ ਦੇ ਵੀ ਗਲ ਪਏ ਆ ਜੀ ਇਹ।
ਹਾਂ।
ਠੀਕ ਹੈ ਜੀ। ਇਹਨਾਂ ਨੇ ਮਤਲਬ ਕਿ ਪੂਰੀ ਗੁੰਡਾਗਰਦੀ ਕਰਕੇ ਕੋਈ ਦਸ ਬਾਰਾਂ ਬੰਦੇ ਨਾਲ ਲਿਆਇਆ ਸੀਗਾ ਜੀ। ਅਸੀਂ ਤਾਂ ਦੋਵੇਂ ਇਕੱਲੇ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ। ਠੀਕ ਹੈ। ਇੱਥੇ ਆ ਕੇ ਬਸ ਗਲ ਪੈ ਗਿਆ ਜੀ ਮੇਰੇ। ਬਾਕੀ ਲੇਡੀਜ਼ ਦੇ ਵੀ ਸੱਟ ਸੁੱਟ ਮਾਰੀ ਹੈ ਇਹਨਾਂ ਨੇ।
ਹੂੰ।
ਠੀਕ ਹੈ ਜੀ।
ਅੱਛਾ।
ਮੇਰੇ ਕੱਪੜੇ ਕੁੱਪੜੇ ਪਾੜਤੇ ਸਾਰੇ ਅਤੇ ਇਹਦੇ ਮੁੰਡੇ ਨੇ ਮੈਨੂੰ ਧਮਕੀ ਵੀ ਦਿੱਤੀ ਹੈ, ਕਹਿੰਦਾ ਮੈਂ ਗੋਲੀ ਚਲਾ ਦੂੰ। ਗੋਲੀ ਨਾਲ ਫਾਇਰ ਵੀ ਕੱਢੇ ਜੀ ਬਾਹਰ ਜਾ ਕੇ, ਗੇਟ ਜਾ ਕੇ ਫਾਇਰ ਕੱਢੇ ਮੇਰੇ ਮਗਰ ਇਹਨਾਂ ਨੇ, ਭਿੰਦਰ ਨੇ, ਸਰਪੰਚ ਨੇ ਆਪ ਦੇ ਨੇ।
ਹੂੰ।
ਠੀਕ ਹੈ ਜੀ।
ਇਹ ਕਿੱਥੋਂ ਦਾ, ਕੀ ਕਿਹੜੇ ਪਿੰਡ ਦਾ ਸਰਪੰਚ ਹੈ, ਕਿਸ ਨਾਲ ਸੰਬੰਧਿਤ, ਕਿਸ ਨਾਲ ਹੈ?
ਇਹ ਪਿੰਡ ਰਾਮਨਗਰ ਦਾ ਸਰਪੰਚ ਹੈ ਜੀ, ਆਮ ਆਦਮੀ ਦਾ ਜੀ।
ਹਾਂ
ਸਾਬਕਾ ਸਾਬਕਾ ਸਰਪੰਚ ਆ, ਇਹਦੀ ਇਹਦੀ ਵਾਈਫ ਸਰਪੰਚ ਆ।
ਸਾਬਕਾ ਸਰਪੰਚ ਹੈ ਜੀ, ਠੀਕ ਆ। ਉਹ ਤਾਂ ਜੀ ਮਤਲਬ ਕਿ ਸਿੱਧੀ ਗੱਲ ਸਹੀ ਦੋਗਲਾ ਜੀ।
ਹਾਂ
ਪਹਿਲਾਂ ਸੀਗਾ ਜੀ ਉਹ ਕਾਂਗਰਸ 'ਚ, ਫੇਰ ਮਗਰ ਹੋਰ ਭਾਲਦਾ ਰਿਹਾ, ਠੀਕ, ਬਹੁਤ ਬਦਲੀਆਂ ਜੀ ਉਹਨੇ, ਠੀਕ ਹੈ ਜੀ।
ਹੂੰ
ਨਹੀਂ, ਤੁਹਾਨੂੰ ਹੁਣ ਕਿ ਤੁਹਾਡੀ ਜਾਤ ਹੋਰ ਆ ਤਾਂ ਕਿ ਤੁਹਾਨੂੰ ਨਹੀਂ ਬਣਨ ਦੇ ਰਹੇ ਸੀ ਮੈਂਬਰ ਕਮੇਟੀ ਦਾ?
ਸਰ ਉਹ ਕਹਿੰਦਾ ਜੀ ਵੀ ਮੈਂ ਬਣਨਾ, ਕਹਿੰਦਾ ਵੀ ਗਰੀਬਾਂ ਨੂੰ ਮਜਬੂਰਾਂ ਨੂੰ ਨਹੀਂ ਵੜਨ ਦੇਣਾ ਇੱਥੇ।
ਮੈਂ ਐਸ ਸੀ ਬੀ ਸੀ ਨੂੰ ਵਿੱਚ ਨਹੀਂ।
ਹਾਂ ਜੀ, ਨਹੀਂ ਵੜਨ ਦੇਣਾ, ਠੀਕ ਆ। ਉਹਨੇ
ਉਹਦਾ ਸਰਪੰਚ ਕ- ਜਿਹੜਾ ਸਾਬਕਾ ਸਰਪੰਚ ਆ, ਉਹਦਾ ਕੋਈ ਧੀ ਪੁੱਤ ਇੱਥੇ ਪੜ੍ਹਦਾ?
ਕੁਛ ਨਹੀਂ ਪੜ੍ਹਦਾ ਜੀ, ਕੋਈ ਨਹੀਂ। ਨਾ ਤਾਂ ਜਿਹੜੇ ਨਾਲ ਬਦਮਾਸ਼ ਲਿਆਏ ਸੀ ਗੁੰਡੇ ਜੀ, ਨਾ ਤਾਂ ਉਹਨਾਂ ਦਾ ਪੜ੍ਹਦਾ ਜੀ ਕੋਈ, ਠੀਕ ਆ, ਤੇ ਨਾ ਉਹਦਾ ਪੜ੍ਹਦਾ ਜੀ। ਵੀ ਸਾਡੇ ਸੀਗੇ, ਮੇਰਾ ਬੇਟਾ ਪੜ੍ਹਦਾ ਸੀ ਮੇਰੇ, ਤੇ ਅਸੀਂ ਆਏ ਸੀਗੇ ਤੇ ਕਮੇਟੀ ਬਾਰੇ ਜਦੋਂ ਮੇਰਾ ਨਾਂ ਆਇਆ, ਉਹਨਾਂ ਨਾਲ ਦੀ ਨਾਲ ਚੱਕ ਕੇ ਫੋਨ ਕੀਤਾ ਸੀਗਾ ਵੀ ਠੀਕ ਆ ਵੀ ਕਮੇਟੀ ਇੱਥੇ ਬਣਨੀ ਹੈ ਜੀ, ਮੈਂਬਰ ਚੁਣਨੇ ਆ। ਜਦੋਂ ਮੇਰਾ ਨਾਂ ਆਇਆ, ਨਾਲ ਦੀ ਨਾਲ ਉਹਨਾਂ ਨੇ ਚੱਕ ਕੇ ਕਾਂਟਾ ਮਾਰ ਕੇ ਤੇ ਭਿੰਦਰ ਦੇ ਮੁੰਡੇ ਨੇ ਜੀ ਮੇਰੇ ਨਾਲ ਗੱਲ ਪੈ ਗਿਆ ਜੀ ਉਹ।
ਹੂੰ ਠੀਕ ਜੀ। ਕਿੱਥੋਂ ਦੇ ਰਹਿਣ ਵਾਲੇ ਹੋ?
ਮੇ ਮੇਰਾ ਨਾਮ ਗੁਰਸ਼ਵਿੰਦਰ ਸਿੰਘ ਰਾਮਨਗਰੀ।
ਜੀ, ਮਾਮਲਾ ਕੀ ਹੋਇਆ ਜੀ?
ਅ, ਮਾਮਲਾ ਇਹ ਆ ਜੀ, ਰਾਮਨਗਰ ਦੀ ਪਹਿਲਾਂ ਕੱਲ੍ਹ ਹਾਈ ਮਿਡਲ ਸਕੂਲ ਦੀ ਕਮੇਟੀ ਬਣੀ ਸੀ, ਅੱਜ ਪ੍ਰਾਇਮਰੀ ਸਕੂਲ ਦੀ ਕਮੇਟੀ ਬਣਨ ਵਾਸਤੇ ਆਏ ਸੀਗੇ।
ਜੀ। ਜੀ।
ਅਸੀਂ ਤੇ ਕੱਲ੍ਹ ਪ੍ਰਿੰਸੀਪਲ ਸਾਹਿਬ ਨੂੰ ਮਿਲੇ ਸੀ ਵੀ ਸਰ, ਜਿਨ੍ਹਾਂ ਦੇ ਪਰਿਵਾਰ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਪਰਿਵਾਰ ਦੇ ਜੀਆਂ ਨੂੰ ਕਮੇਟੀ ਵਿੱਚ ਲੈ ਲਓ, ਸਾਨੂੰ ਅਸੀਂ ਨਹੀਂ ਵਿੱਚ ਆਵਾਂਗੇ। ਤੇ ਅਸੀਂ ਆਏ ਵੀ ਨਹੀਂ।
ਹੂੰ
ਸਾਡੇ ਦੋ ਬੰਦੇ ਸਿਰਫ ਸਾਡੇ ਨਾਲ ਜੁੜੇ ਹੋਏ ਬੰਦੇ ਸੀਗੇ, ਤੇ ਇਸ ਕਰਕੇ ਵੀ ਉਹ ਜਦੋਂ ਆਏ, ਉਹਨਾਂ ਦਾ ਨਾਂ ਕਮੇਟੀ 'ਚ ਉਹਨਾਂ ਨੇ ਲ- ਨਾਂ ਲੈਣ ਸਾਰ ਉਹਨਾਂ ਨੇ ਪਹਿਲਾਂ ਤਾਂ ਕਾਪੀ ਚੜ੍ਹ ਕੇ ਉਹਨਾਂ ਨੂੰ ਕਾਂਟਾ ਮਾਰਿਆ, ਫਿਰ ਉਹ ਬੰਦੇ ਦੀ ਦੋ ਬੰਦਿਆਂ ਨੇ ਫੜ ਕੇ ਉਹਦੇ ਮੂੰਹ ਤੇ ਚਪੇੜੇ ਮਾਰੇ, ਗਾਲਾਂ ਕੱਢੀਆਂ, ਚੰਗਾ ਮੰਦਾ ਬੋਲੇ।
ਹੂੰ
ਹਾਂ, ਉਸ ਤੋਂ ਬਾਅਦ ਮਤਲਬ ਕਿ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਦੋਵੇਂ ਭਰਾਵਾਂ ਨੂੰ। ਇੱਕ ਮੌਜੂਦਾ ਸਰ ਮਤਲਬ ਕਿ ਪ- ਪੰਚਾਇਤ ਮੈਂਬਰ ਹੈ, ਉਹਦੇ ਭਰਾ ਨੂੰ ਬਾਹਰ ਕੱਢਤਾ। ਬਾਹਰ ਕੱਢ ਕੇ ਉਹਨਾਂ ਨੇ ਫਾਇਰਿੰਗ ਕੀਤੀ ਆ, ਪਿਸਟਲ ਨਾਲ ਫਾਇਰਿੰਗ ਕੀਤੀ ਆ ਜੀ। ਹਾਂ,
ਹੂੰ ਕਿਸ ਨੇ ਫਾਇਰਿੰਗ ਕਿਹਨੇ ਕੀਤੀ ਹੈ ਜੀ?
ਫਾਇ ਫਾਇਰਿੰਗ ਭੁਪਿੰਦਰ ਸਿੰਘ ਦੇ ਬੇਟੇ ਨੇ ਤੇ ਭੁਪਿੰਦਰ ਸਿੰਘ ਨੇ ਕੀਤੀ ਆ ਜੀ।
ਕਿੰਨੇ ਫਾਇਰ ਕੱਢੇ ਉਹਨਾਂ ਨੇ?
ਇੱਕ ਫਾਇਰ ਕੱਢਿਆ ਜੀ। ਹਾਂ ਹਾਂ, ਨਾਲ ਚਾਰ ਪੰਜ ਗੁੰਡੇ ਰੱਖੇ ਵੇ ਆ ਉਹਦੇ ਜੀ ਪਿੰਡ
ਠੀਕ।
ਤੁਸੀਂ ਇਹਦੇ ਇਹਦੇ ਬਾਬਤ ਪੁਲਿਸ ਨੂੰ ਤੱਕ ਫੋਨ ਕੀਤਾ ਜਾਂ ਨਹੀਂ ਕੀਤਾ ਜੀ?
ਵਿੱਚ। ਐਸ ਐਚ ਓ ਸਾਹਿਬ ਆਏ ਸੀਗੇ, ਉਹ ਉਹਨਾਂ ਨੇ ਬੁਲਾਇਆ ਥਾਣੇ 'ਚ, ਤੁਸੀਂ ਬਿਆਨ ਲਿਖਾਓ ਆ ਕੇ। ਹੁਣੇ ਜਾ ਕੇ ਬਿਆਨ ਲਿਖਾਉਣਗੇ, ਐਸ ਐਚ ਓ ਸਾਹਿਬ ਆ ਕੇ ਮੌਕਾ ਵੇਖ ਕੇ ਜਾਣਗੇ।
ਸੱਟ ਸੁੱਟ ਵੀ ਆਈ ਹੈ ਤੁਹਾਡੇ ਕਿਸੇ ਬੰਦੇ ਦੇ?
ਨਹੀਂ, ਸੱਟ ਨਹੀਂ ਆਈ, ਚਪੇੜੇ ਮਾਰੇ ਆ ਜੀ ਉਹਨਾਂ ਦੇ। ਧੱਕ ਧੱਕਾ ਲੇਡੀਜ਼ ਦੇ ਆਏ, ਉਹਨਾਂ ਨੇ ਕੁਰਸੀ ਤੋਂ ਛ- ਛੱਡਾ ਛਡਾਈ।
ਸੱਟ ਇੱਕ ਲੇਡੀਜ਼ ਦੇ ਆਈ ਹੈ ਜੀ, ਉਹਨਾਂ ਨੇ ਜਦੋਂ ਹੱਥੋਂ ਪਾਈ ਕੀਤੀ ਹੈ ਦਫ਼ਤਰ ਦੇ ਵਿੱਚ, ਉਹਦੇ ਕੁਰਸੀ ਇੱਥੇ ਵੱਜੀ ਹੈ ਜੀ।
ਵਿੱਚ ਮੀਟਿੰਗ ਦੇ ਵਿੱਚ ਮੌਜੂਦ ਲੇਡੀਆਂ, ਦੋ ਲੇਡੀ ਸੀ ਤਿੰਨ, ਉਹਨਾਂ ਨੂੰ ਵੀ ਧੱਕੇ ਮੁੱਕੇ ਮਾਰੇ ਆ ਉਹਨਾਂ ਨੇ। ਹਾਂ ਹਾਂ
ਠੀਕ।
ਜਦੋਂ ਇਹ ਘਟਨਾਕ੍ਰਮ ਵਾਪਰਿਆ ਸੀ ਤਾਂ ਜਿਹੜੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਜਾਂ ਅਧਿਆਪਕ ਨੇ, ਉਹ ਕੀ ਕਹਿ ਰਹੇ ਸੀ, ਉਹਨਾਂ ਦਾ ਕਹਿਣਾ ਸੀ?
ਹਾਂ ਉਹਨਾਂ ਦਾ ਤੁਸੀਂ ਬਿਆਨ ਲੈ ਲਓ ਜੀ, ਅੰਦਰ ਬੈਠੇ ਆ ਪ੍ਰਿੰਸੀਪਲ ਸਾਹਿਬ, ਉਹਨਾਂ ਤੋਂ ਬਿਆਨ ਲੈ ਲਓ ਜੀ, ਉਹ ਕੀ ਕਹਿੰਦੇ ਆ।
ਠੀਕ ਹੈ ਜੀ। ਠੀਕ, ਓਕੇ।
ਹਾਂ ਹਾਂ।
ਸਰ, ਕੀ ਮਾਮਲਾ ਕੀ ਹੋਇਆ ਸਰ ਸਕੂਲ ਦੇ ਵਿੱਚ ਜਿਹੜਾ ਆਪਸ ਦੀ ਕੋਈ ਕਮੇਟੀ ਗਠਨ ਹੋਣੀ ਸੀ ਉਸ ਨੂੰ ਲੈ ਕੇ?
ਅੱਜ ਪੇਰੈਂਟਸ ਦੀ ਸੀਗੀ ਮੀਟਿੰਗ, ਇਕੱਠ ਕੀਤਾ ਸੀਗਾ ਜੀ। ਉਹ ਉਹਨਾਂ ਦੇ ਵਿੱਚੋਂ ਮੈਂਬਰ ਸਿਲੈਕਟ ਕਰਨੇ ਸੀਗੇ, ਉਹਦੇ ਦੌਰਾਨ ਦੋ ਧਿਰਾਂ ਦੇ ਵਿੱਚ ਤਕਰਾਰ ਹੋ ਗਈ ਜੀ।
ਇਨ ਕਿਸ ਤਰ੍ਹਾਂ ਦੀ ਤਕਰਾਰ ਹੋਈ ਹੈ? ਕੋਈ ਆਪਸ ਵਿੱਚ ਕੋਈ ਫਾਇਰ ਫੂਰ ਵੀ ਕਹਿੰਦੇ ਕੋਈ ਕੋਈ ਕੱਢੇ ਗਏ?
ਨਹੀਂ, ਫਾਇਰ ਸਕੂਲ ਦੀ ਹਦੂਦ ਤੋਂ ਬਾਹਰ ਹੋਇਆ ਹੋਊਗਾ, ਸਕੂਲ 'ਚ ਨਹੀਂ ਹੋਇਆ।
ਜੀ, ਤਾਂ ਸਕੂਲ ਦੇ ਹਦੂਦ ਤੋਂ ਬਾਹਰ ਹੋਇਆ, ਤਾਂ ਉਸ ਤੋਂ ਬਾਅਦ ਵੀ ਥਾ- ਜਿਹੜੀ ਆਪਸ ਦੀ ਅ, ਕੋਈ ਧੱਕਾ ਮੁੱਕੀ ਜਾਂ ਕੋਈ ਥੱਪੜ ਥੱਪੜੀ ਕੋਈ ਕੰਮ ਹੋਇਆ?
ਨਹੀਂ, ਉਹ ਬਹਿਸਬਾਜ਼ੀ ਹੋ ਗਈ ਸੀਗੀ, ਅਸੀਂ ਉਹਨਾਂ ਨੂੰ ਦਫ਼ਤਰ ਦੇ ਵਿੱਚੋਂ ਹਟਾ ਕੇ ਬਾਹਰ ਭੇਜਤਾ ਸੀਗਾ ਜੀ।
ਹੂੰ ਤੇ ਉਸ ਜਿਹੜੀ ਬਹਿਸਬਾਜ਼ੀ 'ਚ ਕੌਣ ਕੌਣ ਸੀਗੇ? ਦੋਨੇ ਧਿਰਾਂ ਦੇ ਵਿੱਚ ਕੌਣ ਕੌਣ ਵਿਅਕਤੀ ਸੀ?
ਮਾਪਿਆਂ ਦੇ ਵਿੱਚੋਂ ਸੀਗੇ, ਇੱਧਰੋਂ ਇੱਕ ਲਖਵਿੰਦਰ ਸਿੰਘ ਸੀਗਾ, ਉੱਧਰੋਂ ਸਰਪੰਚ ਸਾਹਿਬ ਦੇ ਸੀਗੇ।
ਇਹ ਸੀ ਨਾ ਕਿ ਇਨਵਾਈਟ ਬੰਦੇ ਕਿੰਨੇ ਸੀ ਤੇ ਬਿਨਾਂ ਇਨਵਾਈਟ ਕਿੰਨੇ ਆਏ ਸੀ?
ਇਨਵਾਈਟ ਤਾਂ ਸਾਰੇ ਮਾਪੇ ਹੀ ਇਨਵਾਈਟ ਸੀਗੇ ਨਾ ਜੀ ਅੱਜ।
ਜੀ।
ਹਾਂਜੀ।
ਤੇ ਬਾਹਰੀ ਬੰਦੇ ਵੀ ਆਏ ਸੀ ਨਾਲ?
ਬਾਹਰੀ ਹੋ ਸਕਦਾ ਉਹਨਾਂ ਨਾਲ ਹੋਣ ਜੀ।
ਤੁਹਾਡਾ ਨਾਮ ਤੇ ਪੋਸਟ ਤੁਹਾਡੀ?
ਅ, ਜਗਮੀਤ ਸਿੰਘ, ਹੈਡ ਟੀਚਰ।
ਜੀ ਸਰ, ਕਿਆ ਦਾ ਜਿਹੜਾ ਐਪੀਸੋਡ ਹੋਇਆ ਸਕੂਲ ਦੇ ਵਿੱਚ, ਇਸ ਨਾਲ ਕੀ ਲੋਕਾਂ ਤੇ ਅਸਰ ਜਾਂਦਾ ਹੈ ਜਾਂ ਕਿੱਦਾਂ ਦਾ?
ਨਹੀਂ, ਇਹ ਦੇਖੋ ਜੀ, ਇਸ ਤਰ੍ਹਾਂ ਦੇ ਐਪੀਸੋਡ ਸਕੂਲਾਂ ਦੇ ਵਿੱਚ ਨਹੀਂ ਹੋਣੇ ਚਾਹੀਦੇ। ਸਾਡੇ ਕੋਲੇ ਬੱਚੇ ਕਿੱਡੇ ਕੁ ਮਲੂਕ ਜਿੰਦੜੀਆਂ ਛੋਟੀਆਂ ਛੋਟੀਆਂ, ਕੀ ਪੰਜ ਸਾਲ ਦਾ, ਕੋਈ ਛੇ ਸਾਲ ਦਾ, ਉਹਨਾਂ ਤੇ ਤਾਂ ਫਿਰ ਬੁਰਾ ਅਸਰ ਹੀ ਪੈਂਦਾ। ਇਸ ਤਰ੍ਹਾਂ ਦੇ ਇੰਸੀਡੈਂਟ ਬਹੁਤ ਮਾੜੇ।
ਪਿੰਡ ਦੇ ਮੋਹਤਬਰ ਵਿਅਕਤੀਆਂ ਵੱਲੋਂ ਕੁਝ ਹੋਣਾ ਨਿੰਦਨੀ ਵਾਸਤੇ।
ਉਹ ਤਾਂ ਬ- ਨਿੰਦਣਯੋਗ ਹੀ ਹੈ ਜੀ। ਫਿਰ ਆਪਾਂ ਕੀ ਸੇਧ ਦੇਵਾਂਗੇ ਬੱਚਿਆਂ ਨੂੰ? ਜੇ ਆਪਾਂ ਹੀ ਇਹ ਝਗੜਾਂਗੇ ਤਾਂ ਫਿਰ ਬੱਚਿਆਂ ਨੂੰ ਕੀ ਸਿੱਖ- ਸਿੱਖਿਆ ਦੇਵਾਂਗੇ?
ਜੀ ਬਾਈ ਜੀ, ਕੀ ਨਾਮ ਹੈ, ਕੀ ਪੂਰਾ ਮਾਮਲਾ ਹੈ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ। ਮੈਂ ਪਿੰਡ ਰਾਮਨਗਰ ਦਾ ਦੋ ਪਲਾਨ ਪਹਿਲਾਂ ਸਰਪੰਚ ਸੀ ਲਗਾਤਾਰ, ਇਸ ਵਾਰੀ ਮੇਰੀ ਧਰਮ ਪਤਨੀ ਸਰਪੰਚ ਆ।
ਜੀ, ਮਾਮਲਾ ਕੀ ਹੋਇਆ ਹੈ?
ਉਹ ਦੋਵਾਂ ਸਕੂਲਾਂ ਦਾ ਜੀ ਮੈਂ ਚੇਅਰਮੈਨ ਵੀ ਹਾਂ, ਕਿਉਂਕਿ ਬਤੌਰ ਸਰਪੰਚ ਸੀ ਤੇ ਮੈਂ ਆਪ ਹੀ ਸਕੂਲ ਨੂੰ ਕਿਹਾ ਵੀ ਕਮੇਟੀ ਬਦਲ ਦਿਓ ਜੀ, ਮੈਂ ਹੁਣ ਪੰਚਾਇਤ ਦਾ ਮੈਂਬਰ ਹੈ ਨਹੀਂਗਾ।
ਜੀ।
ਪੰਚਾਇਤ ਨੇ ਦੋ ਪੰਚਾਇਤ ਮੈਂਬਰਾਂ ਦੇ ਨਾਮ ਮੈਂਬਰਾਂ ਦੇ ਤੌਰ ਤੇ ਭੇਜ ਦਿੰਦੇ, ਉਹ ਭੇਜੇ ਹੋਏ ਆ ਜੀ। ਉਹਦੇ ਇਨ ਬਿਟਵੀਨ ਅਸੀਂ ਨਾ ਏਸੀ ਲਾਤੇ ਪੰਚਾਇਤ ਨੇ।
ਜੀ।
ਇਹ ਬੰਦੇ ਮੈਂਬਰ ਬਣੇ ਹੋਏ ਆ ਤੇ ਇੱਕ ਬੰਦਾ ਅਹ, ਜਿਹਦੀ ਘਰਵਾਲੀ ਉੱਥੇ ਨੌਕਰੀ ਕਰਦੀ ਛੋਟੇ ਸਕੂਲ 'ਚ, ਉਹਦਾ ਸਹੁਰਾ ਮੇਰੇ ਨਾਲ ਇਲੈਕਸ਼ਨ ਲੜਿਆ ਸੀ, ਹਰਿਆ ਸੀ, ਦੋ ਵਾਰ ਹਾਰ ਗਿਆ ਮੇਰੇ ਤੋਂ। ਹੁਣ ਉਹਨਾਂ ਨੂੰ ਬਹੁਤ ਜ਼ਿਆਦਾ ਜੀ ਇਸ ਗੱਲ ਦੀ ਅਲਰਜੀ ਆ ਵੀ ਇਹ ਵਾਰ-ਵਾਰ ਕਿਉਂ ਜਿੱਤ ਜਾਂਦਾ। ਉਹਨਾਂ ਨੇ ਬਈ ਜੀ ਇਹ ਸਾਰਾ ਜਿਹੜਾ ਪਲਾਨ ਅੱਜ ਮੇਰੇ ਗਲ ਪੈਣ ਦਾ ਕਰਿਆ ਸੀ। ਕੱਲ ਦੀਆਂ ਵੀਡੀਓ ਵੀ ਦਿਖਾ ਰਹੇ ਨੇ। ਮੈਂ ਫੇਰ ਵੀ ਉੱਥੇ ਮੇਰੇ ਨਾਲ ਹੱਥੋਂ ਪਾਈ ਹੋ ਗਏ ਜੀ, ਤੇ ਮੈਂ, ਮੇਰਾ ਬੇਟਾ, ਭਤੀਜਾ, ਸਾਡਾ ਇੱਕ ਲੜਕਾ, ਅਸੀਂ ਚਾਰੇ ਜਣੇ ਦਫ਼ਤਰ ਚੱਲੇ ਸੀ।
ਹੂੰ।
ਜਾਂਦੇ ਹੋਏ ਸਕੂਲ ਵਾਲੇ ਏਸੀ ਜਿਹੜੇ ਲੱਗੇ ਆ ਉਹਨਾਂ ਨੂੰ ਵੇਖਣ ਲਈ ਰੁਕ ਗਏ।
ਹੂੰ।
ਉੱਥੇ ਸਾਡੇ ਗਲ ਪੈ ਗਏ, ਹੱਥੋਂ ਪਾਈ ਹੋ ਗਏ ਜੀ, ਥੱਪੜੋ ਥੱਪੜੀ ਹੋ ਗਏ, ਤੇ ਆ ਮੈਂ ਆਪਣੇ ਬੰਦੇ ਲੈ ਕੇ ਘਰ ਆ ਗਿਆ। ਉਦੋਂ ਬਾਅਦ ਉਹਨਾਂ ਨੇ ਉੱਥੇ ਬੰਦੇ ਬਹਾਲੇ ਜੀ, ਇਹਦਾ ਜੀ ਫਾਇਰ ਕਰ ਗਏ ਜੀ, ਇਹ ਤਾਂ ਫਲਾਨਾ ਕਿੱਥੇ ਕੀਤਾ ਜੀ, ਇਹ ਕਿ ਸਕੂਲ ਦੇ ਬਾਹਰ ਕੀਤਾ ਜੀ।
ਕੀ ਇਹ ਵੀ ਚਰਚਾ ਇਹ ਵੀ ਹੈ ਕਿ ਫਾਇਰਿੰਗ ਤੁਸੀਂ ਹਵਾਈ ਕੀਤੀ ਹੈ ਸਕੂਲ ਦੇ ਬਾਹਰ ਨਿਕਲ ਕੇ, ਕਾਫੀ ਬਾਹਰ ਦੇ ਕਹਿੰਦੇ ਗੁੰਡਾ ਕਿਸਮ ਦੇ ਲੋਕ ਬੁਲਾਏ ਹੋਏ ਸੀ।
ਬਾਈ ਜੀ ਤੁਸੀਂ ਐਂ ਕਰੋ, ਜਿਹੜੇ ਗੁੰਡਾ ਕਿਸਮ ਦੇ ਲੋਕ ਬਣਾਏ ਆ, ਸ- ਅਹ ਲੱਗੇ ਨੇ, ਕੈਮਰੇ ਲੱਗੇ ਨੇ, ਮੇਰੇ ਘਰ ਵੀ ਲੱਗੇ ਨੇ, ਪਿੰਡ 'ਚ ਵੀ ਲੱਗੇ ਨੇ, ਸਾਰੇ ਕਿਤੇ ਲੱਗੇ ਨੇ, ਚੈੱਕ ਕਰਾ ਲਓ ਵੀ ਕੋਈ ਪਿੰਡ ਦਾ ਬਈ ਯਾਰ ਬੰਦੇ ਹੀ ਕੋਈ ਪੰਜ ਸੱਤ ਮੇਰੇ ਨਾਲ ਹੋਣ।
ਹੂੰ।
ਚੱਲ ਇਹ ਬ- ਗੁੰ- ਗੁੰਡੇ ਦਾ ਛੱਡੋ, ਇਹ ਐਵੇਂ ਵੇਖੋ ਗਲਤ ਝੂਠ ਬੋਲਿਆ ਜਾ ਰਿਹਾ।
ਹੂੰ।
ਅੱਗੇ ਜੀ ਵੇਖਿਆ ਤਾਂ ਕਿਸੇ ਨੇ, ਬਾਹਰੋਂ ਖੜਕਾ ਸੁਣਿਆ।
ਇੱਕ ਫਤਿਹ ਨਾਮਕ ਵਿਅਕਤੀ ਦਾ ਨਾਮ ਕੌਣ ਹੈ?
ਦੱਸੋ ਇਹ ਕੋਈ ਗੱਲ ਬਣੀ ਜੀ?
ਫਤਿਹ ਨਾਮ ਵਿਅਕਤੀ ਕਹਿੰਦੇ ਉਹਨੇ ਨਾਲ ਹੱਥਾਪਾਈ ਕੀਤੀ, ਸਾਡੇ ਹੱਥ ਬੰਨੇ ਨੇ, ਜਾਤੀ ਸੂਚਕ ਗਾਲਾਂ ਦਿੱਤੀਆਂ।
ਮੇ ਹਾਂ, ਮੇਰਾ ਬੇਟਾ ਜੀ, ਉਹਦੇ ਪਿਓ ਨੂੰ ਗਾਲ ਕੱਢਦੇ ਸੀ, ਉਹਦੇ ਪਿਓ ਦੇ ਗਲ 'ਚ ਹੱਥ ਪਾਉਂਦੇ ਜੀ ਮੇਰੇ ਬੇਟਾ ਜੀ ਤੇ ਬੋਲੀ।
ਹਾਂ।
ਉਹ ਬਾਈ ਜੀ ਦੇਖੋ, ਜਿਹੜੀ ਜਗ੍ਹਾ ਤੋਂ ਸਾਨੂੰ ਇੰਨੀ ਵਾਹ ਵਾਹ ਮਿਲੀ ਹੋਵੇ ਪੂਰੇ ਪੰਜਾਬ 'ਚ, ਅਸੀਂ ਸਕੂਲ 'ਚ ਏਸੀ ਲਾਏ, ਅੱਜ ਯਾਰ ਅਸੀਂ ਜਾ ਕੇ ਉੱਥੇ ਲੜਾਈ ਕਰਾਂਗੇ ਜਿਨ੍ਹਾਂ ਨੂੰ ਹਜਮ ਨਹੀਂ ਹੁੰਦੇ ਜਿਹੜਿਆਂ ਨੂੰ।
ਇਲਜ਼ਾਮ ਇਹ ਹੈ ਕਿ ਤੁਸੀਂ ਜਿਹੜੇ ਕਮੇਟੀ ਦੇ ਨਵੇਂ ਮੈਂਬਰ ਸ਼ਾਮਲ ਹੋ ਤੇ ਚਾਹੁੰਦੇ ਨਹੀਂ ਕਿ ਉਹ ਸ਼ਾਮਲ ਹੋਣ।
ਨਹੀਂ, ਇਹ
ਤੁਹਾਡੀ ਇੱਛਾ ਇਹ ਸੀ ਕਿ ਮੇਰੀ ਮਰਜ਼ੀ ਦੀ ਕਮੇਟੀ ਬਣੇ।
ਬਾਈ ਜੀ ਦੇਖੋ, ਇਹ ਗੱਲਾਂ ਨਾ ਸਾਰੀਆਂ ਤੁਸੀਂ ਕਹਿੰਦੇ ਖਾਂਦੇ ਦੀ ਦਾੜੀ ਹਿਲਦੀ ਆ, ਜੋ ਮਰਜ਼ੀ ਬੋਲੀ ਜਾਓ। ਜਦੋਂ ਤੁਸੀਂ ਹੁਣ ਦੇਖੋ, ਇੱਕ ਪਾਸੇ ਤਾਂ ਪੁਲਿਸ ਨੂੰ ਕਾਲ ਕਰ ਰਹੇ ਇੱਕ ਸੌ ਬਾਰਾਂ ਤੇ, ਇੱਕ ਪਾਸੇ ਜਾ ਕੇ ਸਾਡਾ ਬੰਦਾ ਵੱਢਤਾ, ਉਹ ਬੈਠ ਪਿਆ ਜੀ ਅੰਦਰ ਹਸਪਤਾਲ, ਉਹਦੇ ਉੱਥੇ ਘਰੇ ਪੀਪਾ ਭਰਿਆ ਖੂਨ ਦਾ ਪਿਆ।
ਹੂੰ ਹੂੰ
ਜੋ ਗੁੰਡਾਗਰਦੀ ਅਸੀਂ ਕਰਦੇ ਆ, ਬੰਦੇ ਸਾਡੇ ਵੱਢੀ ਜਾਂਦੇ ਆ, ਸਕੂਲਾਂ 'ਚ ਗਿਆ ਸਾਡੇ ਗਲ ਪਈ ਜਾਂਦੇ ਆ।
ਕਹਿੰਦੇ ਐਸਸੀਬੀਸੀ, ਬਿਲਕੁਲ, ਕਹਿੰਦੇ ਐਸਸੀਬੀਸੀ ਸਮਾਜ ਦੇ ਲੋਕਾਂ ਨੂੰ, ਐਸਸੀਬੀਸੀ ਸਮਾਜ ਦੇ ਲੋਕਾਂ ਨੂੰ ਤੁਸੀਂ ਉਹ ਕਮੇਟੀ ਦੇ ਵਿੱਚ ਮੈਂਬਰ ਨਹੀਂ ਬਣਾਉਣਾ ਚਾਹੁੰਦੇ ਸੀ, ਕਾਗਜ਼ਾਂ ਤੇ ਜਿਹੜੀ ਮੈਂਬਰ 'ਚ ਨਾਮ ਸੀ ਉਸ ਤੇ ਕਾਂਟੇ ਮਾਰੇ ਆ।
ਯਾਰ ਇੱਕ ਸਿਸਟਮ ਹੈਗਾ, ਤੁਸੀਂ ਅਪਲਾਈ ਕਰ ਦਿਓ। ਪੁਰਾਣੀਆਂ ਅਹ, ਕਮੇਟੀਆਂ ਦੇਖ ਲਓ, ਉਹਦੇ 'ਚ ਇੱਕ ਵੀ ਜਨਰਲ ਬੰਦਾ ਨਹੀਂ ਜਿੰਨਾ 'ਚ ਮੈਂ ਆਪ ਚੇਅਰਮੈਨ ਰਿਹਾ। ਹਾਂ, ਸਮਝ ਗਏ? ਮਤਲਬ ਐਵੇਂ ਬੇਬੁਨਿਆਦੀ ਗੱਲਾਂ ਜੀ। ਐਸਸੀ ਬੀਸੀ ਦੇ ਬੰਦਿਆਂ ਨੂੰ ਬਣਾਉਣਾ ਨਹੀਂ ਚਾਹੁੰਦੇ ਸੀ। ਤੇ ਹਰਮੇਲ ਸਿੰਘ ਕੌਣ ਆ? ਜਨਰਲ ਕੈਟਾਗਰੀ ਤੋਂ ਆ। ਬਲਰਾਜ ਸਿੰਘ ਕੌਣ ਆ? ਜਨਰਲ ਕੈਟਾਗਰੀ ਤੋਂ। ਇੱਕ ਵੀ ਬੰਦਾ ਜਨਰਲ ਕੈਟਾਗਰੀ ਦਾ ਹੈ ਨਹੀਂ। ਇਸ ਤਰ੍ਹਾਂ ਨਹੀਂ ਹੁੰਦਾ ਕੰਮ। ਹਾਂ।
ਸਰ, ਕੀ ਨਾਮ ਹੈ, ਕਿਹੜਾ ਹਸਪੀਟਲ ਹੈ, ਕੀ ਪੋਸਟ ਤੇ ਹੋ?
ਮੈਂ ਜੀ ਡਾਕਟਰ ਸਿੰਪਲ ਕੁਮਾਰ, ਮੈਡੀਕਲ ਅਫਸਰ, ਸੀਐਸਸੀ ਆਲਮਵਾਲਾ। ਮੇਰੇ ਕੋਲੇ ਪੇਸ਼ੈਂਟ ਆਏ ਸੀ, M L C case, Jagsir Singh son of Sohan Singh. ਉਮਰ ਹੈਗੀ ਹੈ ਜੀ ਲਗ ਤੀਹ ਸਾਲ, ਵਾਸੀ ਪਿੰਡ ਰਾਮਨਗਰ। ਪੇਸ਼ੈਂਟ ਦੇ ਦੋ ਸੱਟਾਂ ਪੇਸ਼ੈਂਟ ਨੇ ਲਿਖਾਈਆਂ ਜੀ। ਇੱਕ ਤਾਂ ਪੇਸ਼ੈਂਟ ਦੇ ਮਤਲਬ ਕਹਿੰਦਾ ਮੇਰੇ ਸਿਰ ਵਿੱਚ ਸੱਟ ਵੱਜੀ ਹੈ, ਬਟ ਕੋਈ ਮਾੜੀ ਜਿਹੀ ਸਵੈਲਿੰਗ ਜਾਂ ਕੁਝ ਐਕਸਟਰਨਲ ਮੈਨੂੰ ਕੁਝ ਨਹੀਂ ਦਿਖਿਆ ਹੈਗਾ, ਵੀ ਪੇਸ਼ੈਂਟ ਦੇ ਕਹਿਣ ਤੇ ਆ ਵੀ ਮੇਰੇ ਸਿਰ 'ਚ ਸੱਟ ਵੱਜੀ। ਇੱਕ ਪੇਸ਼ੈਂਟ ਦੇ ਮਤਲਬ ਤਿੱਖੇ ਹਥਿਆਰ ਨਾਲ, ਜਿਵੇਂ ਮਤਲਬ ਜੋ ਅਹ, ਹੱਥ ਤੇ ਅਹ, ਮਤਲਬ ਸ਼ਾਰਪ ਵੂੰਡ ਹੈਗਾ, ਵੀ ਕਿਸੇ ਤਿੱਖੇ ਵੈਪਨ ਨਾਲ, ਜਿਵੇਂ ਆਪਾਂ ਕਹਿ ਦਈਏ ਕੋਈ ਸ਼ਾਰਪ, ਕੋਈ ਵੀ ਸ਼ਾਰਪ ਐਜਡ ਵੈਪਨ ਕੋਈ ਵੀ ਹੋਵੇ। ਤੇ ਦੋ ਸੱਟਾਂ ਹੈਗੀਆਂ ਜੀ ਇਹਨਾਂ ਦੇ, ਤੇ ਦੋਨੋਂ ਅਸੀਂ ਅੰਡਰ ਐਕਸਰੇ ਰੱਖੀਆਂ, ਤੇ ਐਕਸਰੇ ਬਸ ਹੋ ਜਾਣਗੇ ਦਸ ਕੁ ਮਿੰਟ ਤੱਕ।
ਸਰ, ਮੌਕੇ ਤੇ ਹਾਲਾਤ ਕਿਦਾਂ ਦੇ ਨੇ ਉਸ ਵਿਅਕਤੀ ਦੇ?
ਪੇਸ਼ੈਂਟ ਠੀਕ ਹੈ ਜੀ, ਕੌਨਸ਼ੀਅਸ ਹੈ, ਅਹ ਮਤਲਬ ਬਿਲਕੁਲ ਠੀਕ ਹੈ ਪੇਸ਼ੈਂਟ।
ਇੱਥੇ ਭਰਤੀ ਕੀਤਾ ਗਿਆ ਜਾਂ ਸ਼ਿਫਟ ਕਰ ਰਹੇ ਹੋ ਕਿਸੇ ਨੂੰ ਹੋਰ ਜੀ?
ਪੇਸ਼ੈਂਟ ਦਾਖਲ ਇੱਥੇ ਹੀ ਕੀਤਾ ਜੀ ਅਸੀਂ।
ਠੀਕ।